ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਮੈਂ ਪਿੰਡ ਅਲਕੜੇ ਬੈਠਾ, ਛੋਟਾ ਜਿਹਾ ਪਿੰਡ ਹੈ ਤੇ ਭਦੌੜ ਦੇ ਨਾਲ ਪੈਂਦਾ, ਬਰਨਾਲੇ ਜ਼ਿਲ੍ਹੇ ਦਾ ਇਹ ਛੋਟਾ ਪਿੰਡ ਹੈ ਪਿੰਡ ਅਲਕੜੇ। ਇਸ ਪਿੰਡ 'ਚ ਪਹਿਲਾਂ ਵੀ ਚਿਣਗ ਰਹੀ ਸਿਵਲ ਸਰਵੈਂਟ ਇੱਥੋਂ ਦੇ ਬਣੇ ਹੈ ਤੇ ਜਸਕਰਨਦੀਪ ਸਿੰਘ, ਜਿਨ੍ਹਾਂ ਨੂੰ ਅੱਜ ਮੈਂ ਮਿਲਾਉਣ ਜਾ ਰਿਹਾ, ਲੈਫਟੀਨੈਂਟ ਬਣੇ ਹੈ। ਪਲੱਸ 2 ਤੋਂ ਬਾਅਦ ਕਿਹੜਾ ਟੈਸਟ ਦੇਣਾ ਹੈ ਕਿ ਤੁਹਾਨੂੰ ਉਹ ਫੌਜ ਦੇ ਵਿੱਚ ਅਫਸਰੀ ਲਾਈਨ ਦੇ ਵਿੱਚ ਲੈ ਜਾਂਦਾ ਹੈ, ਤਿਆਰੀ ਕਿਵੇਂ ਕਰਨੀ ਹੈ। ਇੱਕ ਛੋਟਾ ਜਿਹਾ ਪਿੰਡ ਜਿਹਨੂੰ ਵੱਡੇ ਰੋਡ ਤੋਂ ਵੀ ਹਟਵਾਂ ਕਹਿ ਸਕਦਾ, ਜਿਵੇਂ ਆਪਾਂ ਕਹਿ ਦਈਏ ਕਿ ਇਹ ਪਿੰਡ ਜਿਵੇਂ ਖੇਤਾਂ 'ਚ ਰਹਿੰਦਾ ਹੋਵੇ, ਇਸ ਤਰ੍ਹਾਂ ਦੇ ਪਿੰਡ 'ਚੋਂ ਉੱਠ ਕੇ ਫੌਜ ਦੇ ਵਿੱਚ ਕਮਿਸ਼ਨ ਜਿਹੜਾ ਦੀ ਪ੍ਰਾਪਤੀ ਕਰਨੀ, ਉਸ ਰੁਤਬੇ ਤੱਕ ਜਾਣਾ, ਟੈਸਟ ਕਿਵੇਂ ਦੇਣਾ ਹੈ, ਉਸ ਦੌਰ 'ਚ ਜਦੋਂ ਪ੍ਰਵਾਸ ਦੀ ਹਵਾ ਬੜੀ ਸਖਤ ਹੈ, ਉਸ ਹਵਾ ਨੂੰ ਚੀਰ ਕੇ ਦੀਵਾ ਜਗਦਾ ਰੱਖਣਾ ਇਸ ਨੌਜਵਾਨ ਦੇ ਹਿੱਸੇ ਹੈ। ਸਭ ਤੋਂ ਪਹਿਲਾਂ ਕਰਦੇ ਹਾਂ ਸਵਾਗਤ, ਫਿਰ ਜਾਣਦੇ। ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ। ਵਧੀਆ ਜੀ।
ਜਸਕਰਨਦੀਪ ਸਿੰਘ ਜੀ, ਐਂ ਦੱਸੋ ਵੀ ਅਲਕੜਾ ਇੱਕ ਜਿਵੇਂ ਆਪਾਂ ਪਿੰਡ ਚੋਂ ਖੇਤ 'ਚ ਰਹਿੰਦੇ ਹਾਂ, ਇਹ ਤੁਹਾਡਾ ਪਿੰਡ ਵੀ ਰੋਡ ਤੋਂ ਹਟਵਾਂ, ਮਨ 'ਚ ਕਿਵੇਂ ਆਇਆ ਕਿ ਇਸ ਲਾਈਨ 'ਚ ਜਾਣਾ?
ਹਾਂਜੀ। ਦੇਖੋ ਜੀ, ਜਿਵੇਂ ਆਪਣੇ ਇੰਡੀਆ ਪੰਜਾਬ 'ਚ ਟ੍ਰੈਂਡ ਚੱਲ ਰਿਹਾ ਕਿ ਨਾਰਮਲੀ 12th ਤੋਂ ਬਾਅਦ ਬੰਦੇ ਮਤਲਬ ਆਈਲੈਟਸ ਕਰਕੇ ਬਾਹਰ ਚੱਲ ਜਾਂਦੇ।
ਹੂੰ
ਪਰ 12th ਤੱਕ ਤਾਂ ਮੇਰਾ ਵੀ ਇੱਦਾਂ ਹੀ ਸੀ, ਮੇਰੀ ਸਿਸਟਰ, ਬੜੀ ਸਿਸਟਰ ਬਾਹਰ ਗਏ ਹੋਏ ਨੇ, ਤਾਂ ਉਹਨਾਂ ਦਾ ਵੀ ਇੱਦਾਂ ਹੀ ਸੀ ਕਿ 12th ਤੋਂ ਬਾਅਦ ਤੁਸੀਂ ਆਈਲੈਟਸ ਕਰ ਲਓ, ਤੁਸੀਂ ਬਾਹਰ ਚਲੇ ਜਾਓਗੇ।
ਹੂੰ
ਬਟ ਸਾਡੇ ਇੱਥੇ ਟੀਚਰ ਸੀ, ਸਾਡੇ ਸਕੂਲ ਵਿੱਚ ਹੀ ਸੀਗੇ, ਉਹਨਾਂ ਨੇ NDA ਦਾ ਟਰਾਈ ਕੀਤਾ ਸੀਗਾ ਇੱਕ ਵਾਰ ਆਪਣੀ ਲਾਈਫ 'ਚ, ਤਾਂ ਉਹਨਾਂ ਤੋਂ ਕਿਸੇ ਕਾਰਨ ਮਤਲਬ ਕਲੀਅਰ ਨਹੀਂ ਹੋ ਪਾਇਆ। ਤਾਂ ਉਹਨਾਂ ਨੇ ਕਲਾਸ ਵਿੱਚ ਗੱਲ ਕੀਤੀ, ਥੋੜ੍ਹਾ ਮਤਲਬ ਐਜ਼ ਅ ਪੁਆਇੰਟ ਉਹਨਾਂ ਨੇ ਦਿਮਾਗ ਵਿੱਚ ਬਿਠਾਤਾ। ਫਿਰ ਘਰ ਆ ਕੇ ਥੋੜ੍ਹਾ ਸਰਚ ਵਗੈਰਾ ਕੀਤਾ ਕਿ NDA ਕੀ ਹੁੰਦਾ।
ਹੂੰ ਹੂੰ
ਉੱਥੇ ਫਿਰ ਥੋੜ੍ਹਾ ਥੋੜ੍ਹਾ ਇਨਕਰੇਜਮੈਂਟ ਮਿਲਾ। ਮਤਲਬ ਮੇਰੇ ਦਾਦਾ ਜੀ ਵੀ ਨੇ, ਉਹ ਵੀ ਪਹਿਲੇ ਐਕਸ ਸਰਵਿਸਮੈਨ ਸੀਗੇ ਆਰਮੀ ਵਿੱਚ, ਅਤੇ ਉਹਨਾਂ ਨੇ ਵੀ ਥੋੜ੍ਹਾ ਇਨਕਰੇਜ ਕੀਤਾ ਅਤੇ ਮੋਟੀਵੇਸ਼ਨ ਖੁਦ ਹੀ ਅੰਦਰੋਂ ਆਇਆ ਕਿ at least you can try for appearing in the NDA। ਤਾਂ ਮੈंने ਟਰਾਈ ਕੀਤਾ, ਫਸਟ ਚਾਂਸ ਵਿੱਚ ਕਲੀਅਰ ਹੋ ਗਿਆ।
ਇਹ ਜਿਹੜਾ ਐਗਜ਼ਾਮ ਦਾ ਹੈ, ਇਹ ਕੌਣ ਐਗਜ਼ਾਮ ਦੇ ਸਕਦਾ? ਨਾਨ ਮੈਡੀਕਲ ਵਾਲਾ ਦੇ ਸਕਦਾ, ਪਲੱਸ 2 ਵਾਲਾ? ਉਹਦੇ ਕਿੰਨੇ ਪਰਸੈਂਟ ਨੰਬਰ ਹੋਣੇ ਚਾਹੀਦੇ?
ਇਹ ਐਗਜ਼ਾਮ ਕੋਈ ਵੀ ਦੇ ਸਕਦਾ 12th ਤੋਂ ਬਾਅਦ, ਚਾਹੇ ਤੁਹਾਡੀ ਆਰਟਸ ਹੋ, ਕਮਰਸ ਹੋ, ਕੋਈ ਵੀ ਹੋ, ਤੁਹਾਡੇ ਕੋਲ ਨੌਲੇਜ ਲੈਂਗੁਏਜ ਕੋਈ ਵੀ।
ਇਹ ਇਸ ਐਗਜ਼ਾਮ ਨੂੰ ਕਹਿੰਦੇ ਕੀ ਹੈ ਪੂਰਾ
ਇਹਦਾ ਨਾਮ ਹੈ National Defence Academy exam entrance examination.
ਜੀ? ਇਹ
NDA ਇੱਕ ਅਕੈਡਮੀ ਹੈ ਪੂਨੇ ਵਿੱਚ, ਉਹਦੇ ਵਾਸਤੇ ਤੁਹਾਡਾ ਐਂਟਰੈਂਸ ਐਗਜ਼ਾਮ ਹੁੰਦਾ, NDA ਨੂੰ ਕਹਿੰਦੇ ਆ।
ਜਦੋਂ ਤੁਹਾਡਾ ਐਗਜ਼ਾਮ ਹੋ ਜਾਂਦਾ, ਇਹ ਜਿਵੇਂ ਸਿਵਲ ਸਰਵਿਸ ਦੇ ਤਿੰਨ ਪੀਰੀਅਡਸ ਹੁੰਦੇ ਨੇ, ਪ੍ਰੀਲੀਅਮਸ ਹੁੰਦਾ, ਮੇਨਸ ਹੁੰਦਾ, ਇੰਟਰਵਿਊ ਹੁੰਦਾ, ਇਹਦੇ ਵਿੱਚ ਸਿੰਗਲ ਐਗਜ਼ਾਮ ਹੈ?
ਹਾਂਜੀ। ਨਹੀਂ, ਪਹਿਲਾਂ ਤੁਹਾਡਾ ਰਿਟਨ ਐਗਜ਼ਾਮ ਹੁੰਦਾ, ਤੁਸੀਂ ਉਹ ਕਲੀਅਰ ਕਰਦੇ ਹੋ, ਫਿਰ ਤੁਹਾਡੇ ਉਹ ਤੋਂ ਬਾਅਦ ਇੰਟਰਵਿਊ ਹੁੰਦੀ ਆ, ਉਹਨੂੰ SSB ਕਹਿੰਦੇ ਆ, ਸਰਵਿਸ ਸਿਲੈਕਸ਼ਨ ਬੋਰਡ।
ਹਾਂਜੀ। ਹੂੰ ਹੂੰ
ਉਹ 5 ਦਿਨਾਂ ਦਾ ਹੁੰਦਾ। ਉਹ ਇੰਟਰਵਿਊ ਹੋਣ ਤੋਂ ਬਾਅਦ ਤੁਹਾਡੀ ਕਾਨਫਰੰਸ, ਅਗਰ ਤੁਸੀਂ ਇਨ ਹੋ ਗਏ ਲਾਸਟ ਪੰਜਵੇਂ ਦਿਨ, ਉਦੋਂ ਬਾਅਦ ਤੁਹਾਡੇ ਮੈਡੀਕਲ ਹੁੰਦੇ ਆ। ਤੁਹਾਡਾ ਕੰਪਲੀਟ ਮੈਡੀਕਲ ਹੋਣ ਤੋਂ ਬਾਅਦ ਤੁਹਾਡੀ ਮੈਰਿਟ ਬਣਦੀ ਹੈ। ਮੈਰਿਟ ਬਣਨ ਤੋਂ ਬਾਅਦ ਫਿਰ ਤੁਸੀਂ ਜਾਂਦੇ ਹੋ NDA Pune.
NDA ਦੇ ਵਿੱਚ ਹੁਣ ਜਿਹੜਾ ਤੁਸੀਂ ਪੂਰਾ ਪ੍ਰੋਸੈਸ ਪੂਰਾ ਕਰ ਲਿਆ, ਹੁਣ ਤੁਸੀਂ ਐਜ਼ ਏ ਕੀ ਜੁਆਇਨ ਕਰੋਗੇ?
NDA ਤੋਂ ਬਾਅਦ ਤੁਸੀਂ ਇੱਕ ਸਾਲ ਜਾਂਦੇ ਹੋ ਦੇਹਰਾਦੂਨ, IMA, Indian Military Academy Dehradun. ਉੱਥੇ ਇੱਕ ਸਾਲ ਟ੍ਰੇਨਿੰਗ ਕਰਨ ਤੋਂ ਬਾਅਦ ਫਿਰ ਤੁਸੀਂ as a commission in Indian Army will get commission as a lieutenant in.
ਭਰਤੀ ਹੋ ਜਾਏ।
ਹਾਂਜੀ।
ਇਹਦੇ ਵਿੱਚ ਜਿਹੜੀ ਫੌਜ ਦੀਆਂ ਹੋਰ ਸ਼ਰਤਾਂ ਹੁੰਦੀਆਂ, ਕੱਦ ਕਾਠ, ਉਹ ਵੀ ਦੇਖਿਆ ਜਾਂਦਾ ਨਾ?
ਨਹੀਂ, ਫਿਜ਼ੀਕਲ ਜਾਂ ਤੁਹਾਡੀ ਮੈਂਟਲ, ਸਿਰਫ ਤੁਹਾਡਾ ਮੈਂਟਲ ਚੈੱਕ ਹੁੰਦਾ ਐਗਜ਼ਾਮ ਪੇਪਰ। ਤੁਸੀਂ ਪੇਪਰ ਰਿਟਨ ਕਲੀਅਰ ਕਰਤਾ, ਸੋ ਫਿਜ਼ੀਕਲ ਤੁਹਾਡੀ ਕੋਈ ਨਹੀਂ ਹੈਗੀ, ਤੁਹਾਡਾ ਕੱਦ ਕਾਠ ਹੋਣਾ ਚਾਹੀਦਾ, ਤੁਹਾਡੀ ਇੰਨੀ ਭੱਜਣ 'ਚ ਤੁਹਾਡੀ ਇੰਨੀ ਹੋਣਾ ਚਾਹੀਦਾ। ਉਹ ਤੁਹਾਡੀ ਟ੍ਰੇਨਿੰਗ ਵਿੱਚ ਤੁਹਾਨੂੰ ਆਪਣੇ ਆਪ ਡਿਵੈਲਪ ਕਰ ਦਿੰਦੇ ਤੁਹਾਡੇ ਅੰਦਰ ਉਹ। ਬਸ ਤੁਹਾਡੇ ਮੈਂਟਲ, ਤੁਹਾਡੀ OLQ ਦੇਖਦਾ, ਆਫੀਸਰ ਲਾਈਕ ਕੁਆਲਿਟੀਜ਼ ਹੁੰਦੀਆਂ ਕਿ ਬੰਦੇ ਵਿੱਚ, ਹਰ ਬੰਦੇ ਵਿੱਚ ਹੁੰਦੀਆਂ ਨੇ, ਉਹ ਤੁਹਾਡੇ ਚੈੱਕ ਕਰਦੇ ਆ ਇੰਟਰਵਿਊ ਵਿੱਚ, ਇਹੀ ਚੈੱਕ ਕਰਦੇ ਆ ਉਹਦੀਆਂ।
ਜਸਕਰਨ ਜੀ, ਮੈਨੂੰ ਇਹ ਦੱਸਿਓ ਵੀ ਜਦੋਂ ਬੰਦੇ ਨੇ +2 ਕਰ ਲਈ, ਤੁਸੀਂ ਹੁਣ ਐਗਜ਼ਾਮ ਦੇ ਪੂਰਾ ਪ੍ਰੋਸੈਸ ਵਿੱਚ ਦੀ ਲੰਘ ਗਏ ਹੋ, ਇਹਦੀ ਤਿਆਰੀ ਕਿਵੇਂ ਕਰਨੀ ਹੈ? ਕੋਚਿੰਗ ਲੈਣੀ ਚਾਹੀਦੀ ਹੈ ਜਾਂ ਕਿਹੜੀਆਂ ਕਿਤਾਬਾਂ ਜਿਹੜੀਆਂ ਉਹ ਹੈਲਪਫੁਲ ਰਹਿੰਦੀਆਂ, ਜੇ ਕਿਸੇ ਨੇ ਤਿਆਰੀ ਕਰਨੀ ਹੈ ਤਾਂ ਉਹ ਕਦੋਂ ਕੁ ਤੋਂ ਪ੍ਰਿਪੇਅਰ ਕਰੇ?
ਕੁਛ ਪੇਰੈਂਟਸ ਤਾਂ ਮਤਲਬ 6th class ਤੋਂ ਆਪਣੇ ਬੱਚਿਆਂ ਨੂੰ ਸਟਾਰਟਿੰਗ ਕਰ ਦਿੰਦੇ ਆ। ਸੈਨਿਕ ਸਕੂਲ ਹੁੰਦੇ ਆ, ਸੈਨਿਕ ਸਕੂਲ RMC Dehradun ਹੋ ਗਿਆ, ਉਹਨਾਂ ਵਿੱਚ ਹੀ ਆਪਣੇ ਬੱਚਿਆਂ ਨੂੰ ਮਤਲਬ ਡਾਲਣਾ ਸਟਾਰਟ ਕਰ ਦਿੰਦੇ ਆ ਕਿ ਅਗਰ ਤੁਸੀਂ ਐਜ਼ ਅ ਆਫੀਸਰ ਭਰਤੀ ਹੋਣਾ। ਨਹੀਂ ਤਾਂ ਤੁਸੀਂ 12th ਤੋਂ ਬਾਅਦ ਕੋਚਿੰਗ ਸੈਂਟਰ ਵੀ ਬਹੁਤ ਨੇ, ਜਿਵੇਂ ਚੰਡੀਗੜ੍ਹ ਬਹੁਤ ਕੋਚਿੰਗ ਸੈਂਟਰ ਹੁੰਦੇ ਨੇ, ਉਹਨਾਂ ਤੋਂ ਤੁਸੀਂ ਕੋਚਿੰਗ ਲੈ ਸਕਦੇ ਹੋ NDA written exam ਵਾਸਤੇ ਵੀ, ਅਤੇ ਤੁਸੀਂ ਇੰਟਰਵਿਊ ਵਾਸਤੇ ਵੀ ਉੱਥੋਂ ਕੋਚਿੰਗ ਲੈ ਸਕਦੇ ਹੋ।
ਅੱਛਾ,
ਹਾਂਜੀ।
ਜਦੋਂ ਤੁਸੀਂ ਕੋਚਿੰਗ ਲਈ, ਟੈਸਟ ਦਿੱਤਾ, ਦੋਵੇਂ ਚੀਜ਼ਾਂ ਦੇ ਵਿੱਚ ਜਿਹੜੀ ਐਜੂਕੇਸ਼ਨ ਅਸੀਂ ਪੜ੍ਹਦੇ ਹਾਂ, ਨਾਨ ਮੈਡੀਕਲ ਤੁਸੀਂ ਸਟੂਡੈਂਟ ਰਹੇ ਹੋ, ਕਿਹੜੀ ਚੀਜ਼ ਲੱਗਿਆ ਵੀ ਆਹ ਸਿਲੇਬਸ 'ਚੋਂ ਚੀਜ਼ਾਂ ਆਈਆਂ ਜਾਂ ਕੋਈ ਕਰੰਟ ਅਫੇਅਰ ਸੀਗੇ ਉਹ ਅਖਬਾਰ 'ਚੋਂ ਆਏ, ਕਿਹੜੀ ਹੈਬਿਟ ਜਿਹੜੀ ਕੰਮ ਆਈ?
ਜਿਹੜਾ NDA ਦਾ ਰਿਟਨ ਐਗਜ਼ਾਮ ਉਹਦੇ ਵਿੱਚ ਵੀ ਦੋ ਐਗਜ਼ਾਮ ਹੁੰਦੇ ਆ।
ਹੂੰ
ਇੱਕ ਮੈਕਸਿਮਮ ਵੇਟੇਜ ਹੁੰਦੀ ਹੈ ਮੈਥਸ ਦੀ, ਮੈਥਸ ਦਾ ਪੇਪਰ ਹੀ 300 ਨੰਬਰ ਦਾ ਹੁੰਦਾ ਗਾ।
ਹੂੰ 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 ਹੂੰ
ਇੱਕ ਦੂਜਾ ਪੇਪਰ ਹੁੰਦਾ ਜਨਰਲ ਸਟੱਡੀਜ਼, ਜਿਹਦੇ ਵਿੱਚ ਸਭ ਕੁਛ ਹੁੰਦਾ, ਇੰਗਲਿਸ਼, ਫਿਜ਼ਿਕਸ, ਕੈਮਿਸਟਰੀ। ਮਤਲਬ ਜੇ ਤੁਹਾਡੇ ਕੋਲ 12th ਵਿੱਚ ਨਾਨ ਮੈਡੀਕਲ ਹੋ ਗਏ, ਤੁਹਾਡੇ ਮਤਲਬ ਜ਼ਿਆਦਾ ਤੁਹਾਡੇ ਬੇਸਿਕ ਸਟਰੋਂਗ, ਹਾਂਜੀ, ਸਟਰੋਂਗ ਹੋ ਸਕਦੇ, ਬਟ ਇੱਦਾਂ ਕੋਈ ਗੱਲ ਨਹੀਂ ਹੈਗੀ।
ਮੈਥ ਪਲੱਸ ਹੋ ਜਾਂਦਾ।
ਤੁਸੀਂ ਬੇਸਿਕ 12th ਤੱਕ ਦਾ ਹੀ ਮੈਥਸ ਹੁੰਦਾ ਪੇਪਰ, ਹੋਰ ਜ਼ਿਆਦਾ ਡਿਫੀਕਲਟ ਨਹੀਂ ਹੁੰਦਾ ਉਸ ਪੇਪਰ 'ਚ।
ਹੂੰ।
ਪੇਪਰ ਈਜ਼ੀਲੀ ਤੁਸੀਂ ਰਿਟਨ ਕਲੀਅਰ ਕਰ ਸਕਦੇ ਹੋ NDA ਦਾ।
ਜਿਹੜੇ ਤੁਸੀਂ ਵੀ ਬਾਹਰ ਜਾਣਾ ਚਾਹੁੰਦੇ ਸੀ, ਜਦੋਂ ਇੱਧਰ ਨੂੰ ਤੁਰੇ ਕਿੰਨਾ ਕੁ ਔਖਾ ਲੱਗਿਆ?
ਸਟਾਰਟਿੰਗ 'ਚ ਤਾਂ ਬਹੁਤ ਮਤਲਬ ਥੋੜ੍ਹਾ ਡਿਫਰੈਂਸ ਤਾਂ ਲੱਗਦਾ ਹੀ ਹੈ ਕਿ ਤੁਸੀਂ ਬਾਹਰਲੀ ਦੁਨੀਆ 'ਚ ਪਹਿਲੀ ਵਾਰ ਜਾ ਰਹੇ ਹੋ, ਐਜ਼ ਅ ਬਿਲਕੁਲ ਡਿਫਰੈਂਟ ਲਾਈਫ ਸਟਾਈਲ ਹੋ ਜਾਂਦਾ ਤੁਹਾਡਾ ਆਰਮੀ ਵਿੱਚ ਜਾ ਕੇ। ਜਦੋਂ ਮੈਂ ਟ੍ਰੇਨਿੰਗ ਕਰ ਰਿਹਾ ਸੀ, ਮੇਰੇ ਨਾਲ ਵਾਲੇ ਮੈਨੂੰ ਪੁੱਛਦੇ ਵੀ ਸੀਗੇ, ਮਤਲਬ ਪੰਜਾਬ ਤੋਂ ਤਾਂ ਸਾਰੇ ਮਤਲਬ ਕੈਨੇਡਾ ਹੀ ਜਾਂਦੇ ਆ, ਵੀ ਤੂੰ ਇੱਧਰ ਕਿੱਧਰ ਆ ਗਿਆ?
<laughs>
ਤਾਂ ਮਤਲਬ ਥੋੜ੍ਹਾ ਬਹੁਤ ਲੱਗਦਾ, ਬਟ ਕੋਪ ਅਪ ਹੋ ਜਾਂਦਾ ਸਮੇਂ ਸਮੇਂ ਨਾਲ, ਤੁਹਾਡਾ ਕੋਪ ਅਪ ਹੋ ਜਾਂਦਾ ਤੁਹਾਡਾ।
ਜੀ। ਅੱਜ ਜਦੋਂ ਤੁਸੀਂ ਪੰਜੇ ਐਗਜ਼ਾਮ ਜਿਹੜੇ 5 ਦਿਨ ਦਾ ਪ੍ਰੋਸੈਸ ਹੈ, ਰਿਟਨ ਐਗਜ਼ਾਮ ਹੈ ਕੱਢਿਆ, ਉਹਦੇ ਵਿੱਚ ਤੁਸੀਂ ਕੀ ਚੈੱਕ ਕੀਤਾ ਵੀ ਕਿਹੜੀ ਚੀਜ਼ ਨੂੰ ਜ਼ਿਆਦਾ ਫੋਕਸ ਕੀਤਾ ਜਾਂਦਾ ਹੈ ਜਿਹੜਾ ਐਗਜ਼ਾਮੀਨਰ ਵੱਲੋਂ,
ਰਿਟਨ ਐਗਜ਼ਾਮ ਤੁਹਾਨੂੰ ਦੱਸਿਆ ਉਹ ਮਤਲਬ ਜ਼ਿਆਦਾ ਡਿਫੀਕਲਟ ਨਹੀਂ ਹੈਗਾ। SSB ਦੀ ਇੰਟਰਵਿਊ ਵਿੱਚ ਉੱਥੇ ਮਤਲਬ ਡਿਫਰੈਂਟ ਡਿਫਰੈਂਟ ਟੈਸਟ ਹੁੰਦੇ ਉਹਦੇ ਵਿੱਚ ਵੀ।
ਕਿਸ ਤਰ੍ਹਾਂ ਦੇ?
ਸਭ ਤੋਂ ਪਹਿਲੇ ਦਿਨ ਹੁੰਦਾ ਸਕਰੀਨਿੰਗ ਟੈਸਟ, ਮਤਲਬ ਉਹਦੇ ਵਿੱਚ ਤੁਹਾਨੂੰ ਕਾਫੀ ਕੁਝ ਪਿਕਚਰਸ ਵਗੈਰਾ ਦਿਖਾਈ ਜਾਂਦੀਆਂ ਨੇ, ਤੁਸੀਂ ਉਹਦੇ ਮਤਲਬ ਸਟੋਰੀਜ਼ ਲਿਖਣੀ ਹੁੰਦੀਆਂ ਨੇ। ਤੁਹਾਡੇ ਮੈਂਟਲ ਚੈੱਕ ਕਰਦੇ ਵੀ ਬੰਦਾ ਕਿੱਦਾਂ ਦੀ ਥਿੰਕਿੰਗ ਆ ਬੰਦੇ ਦੀ, ਪੋਜ਼ੀਟਿਵ ਥਿੰਕਿੰਗ, ਨੈਗੇਟਿਵ ਥਿੰਕਿੰਗ, ਕਿਸ ਹਿਸਾਬ ਦੇ ਵਿਚਾਰ ਨੇ ਉਹਦੇ, ਥਾਟਸ ਪ੍ਰੋਸੈਸ ਕਿੱਦਾਂ ਹੁੰਦਾ। ਉਸ ਤੋਂ ਬਾਅਦ ਜੇ ਤੁਸੀਂ ਪਹਿਲੇ ਦਿਨ ਵੀ ਕਲੀਅਰ ਕਰਤਾ, ਉਸ ਤੋਂ ਬਾਅਦ ਤੁਹਾਡਾ 4 ਦਿਨ ਹੋਰ ਲੱਗਣਗੇ। ਉਹਦੇ ਵਿੱਚ ਵੀ ਤੁਹਾਨੂੰ ਡਿਫਰੈਂਟ ਡਿਫਰੈਂਟ ਮਤਲਬ ਫਿਜ਼ੀਕਲ ਥੋੜ੍ਹੇ ਬਹੁਤ ਟੈਸਟ ਵੀ ਹੁੰਦੇ ਆ, ਗਰਾਊਂਡ ਵਰਕ ਵੀ ਥੋੜ੍ਹਾ ਬਹੁਤ ਹੁੰਦਾ ਗਾ। ਉਹ ਡਿਫਰੈਂਟ ਡਿਫਰੈਂਟ ਪ੍ਰੋਸੈਸ ਕਰਕੇ ਤੁਹਾਡੇ ਲਾਸਟ ਦਿਨ ਤੁਹਾਡੀ ਕਾਨਫਰੰਸ ਹੁੰਦੀ ਆ, ਉਹਦੇ ਵਿੱਚ ਪੂਰਾ ਬੋਰਡ ਬੈਠਦਾ, ਜਿੰਨੇ ਵੀ ਆਫੀਸਰ ਹੁੰਦੇ ਆ ਉਹ ਬੋਰਡ ਵਿੱਚ, ਅਤੇ ਤੁਹਾਡਾ ਕਾਨਫਰੰਸ ਤੋਂ ਬਾਅਦ ਅਗਰ ਉਹਨਾਂ ਨੇ ਡਿਸਾਈਡ ਕੀਤਾ ਕਿ ਹਾਂਜੀ, ਇੰਟਰਵਿਊ ਹੁੰਦੀ ਹੈ ਲਾਸਟ ਦਿਨ।
ਯਾਨੀ ਕਿ ਇੱਕ ਇੰਟਰਵਿਊ ਹੁੰਦੀ ਹੈ। ਇੰਟਰਵਿਊ ਦੇ ਵਿੱਚ ਕਿਸ ਤਰ੍ਹਾਂ ਦਾ ਲੱਗਦਾ ਹੈ ਕਿ ਕਿਸ ਤਰ੍ਹਾਂ ਦੇ ਕੁਐਸਚਨ ਪੁੱਛੇ ਜਾਂਦੇ ਆ, ਤੁਹਾਡਾ ਮੈਂਟਲ ਲੈਵਲ ਚੈੱਕ ਕੀਤਾ ਜਾਂਦਾ, ਤੁਹਾਡੀ ਆਲੇ ਦੁਆਲੇ ਪ੍ਰਤੀ ਨੌਲੇਜ ਚੈੱਕ ਕੀਤੀ ਜਾਂਦੀ ਹੈ, ਕੀ ਕੀਤਾ ਜਾਂਦਾ ਹੈ?
ਉਹ ਤਾਂ ਇੰਟਰਵਿਊ ਵਾਲੇ ਤਾਂ ਦੱਸਦੇ ਵੀ ਨਹੀਂ ਹੈਗੇ ਵੀ ਐਟਲੀਸਟ ਚੈੱਕ ਹੀ ਕਰ ਰਹੇ ਨੇ, ਬਟ ਬੇਸਿਕ 15 ਕੁਆਲਿਟੀਜ਼ ਹੁੰਦੀਆਂ ਨੇ ਆਫੀਸਰ ਲਾਈਕ ਕੁਆਲਿਟੀਜ਼, ਉਹੀ ਚੈੱਕ ਕਰਦੇ ਆ, ਉਹੀ ਸਾਨੂੰ ਦੱਸਿਆ ਜਾਂਦਾ ਵੀ ਉਹ ਚੈੱਕ ਕਰਨਗੇ। ਬਾਕੀ ਤਾਂ ਉਹ ਸਾਨੂੰ ਵੀ ਨਹੀਂ ਪਤਾ ਲੱਗਿਆ ਵੀ ਉਹ ਐਟਲੀਸਟ ਚੈੱਕ ਹੀ ਕਰ ਰਹੇ ਨੇ ਤੁਹਾਡੇ ਵਿੱਚ।
ਤੁਹਾਨੂੰ ਕੀ ਲੱਗਦਾ ਜਦੋਂ ਪਾਸ ਕਰਕੇ ਕਿ ਤੁਹਾਡੇ 'ਚ ਕਿਹੜੀਆਂ ਚੀਜ਼ਾਂ ਪੜ੍ਹਨ ਵੇਲੇ ਚੰਗੀਆਂ ਸੀਗੀਆਂ, ਪਿੰਡ 'ਚ ਘਰ 'ਚ ਰਹਿਣ ਵੇਲੇ ਚੰਗੀਆਂ ਸੀਗੀਆਂ, ਜਿਹੜੀਆਂ ਤੁਹਾਨੂੰ ਪਲੱਸ ਕਰ ਗਈਆਂ ਅੱਜ?
ਪਲੱਸ ਕਰ ਗਏ ਇੱਕ ਤਾਂ ਜੀ ਡਿਸਿਪਲਿਨ ਤੁਹਾਡਾ, ਮਤਲਬ ਸ਼ੁਰੂ ਤੋਂ ਹੀ ਅਗਰ ਤੁਹਾਡਾ ਬੇਸਿਸ ਬਣਿਆ ਹੋਵੇ ਤਾਂ ਡਿਸਿਪਲਿਨ ਤੁਹਾਡਾ ਬੈਟਰ ਹੋ ਜਾਂਦਾ ਥੋੜ੍ਹਾ ਬਹੁਤ। ਬਾਕੀ ਤੁਸੀਂ ਖੁਦ ਨੂੰ ਡਿਵੈਲਪ ਕਰ ਸਕਦੇ ਹੋ ਸਮੇਂ ਸਮੇਂ ਨਾਲ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ।
ਡਿਵੈਲਪਮੈਂਟ ਕਿਸ ਤਰ੍ਹਾਂ ਦੀ ਚਾਹੀਦੀ ਹੈ? ਜਦੋਂ ਅਸੀਂ ਪੜ੍ਹਦੇ ਹਾਂ ਸਾਨੂੰ ਪਤਾ ਨਹੀਂ ਹੁੰਦਾ ਵੀ ਅਸੀਂ ਕਰਨਾ ਕੀ ਹੈ, ਸਕੂਲ ਗਏ, ਮੁੜ ਆਏ, ਪੜ੍ਹ ਲਏ, ਐਗਜ਼ਾਮ ਦੇ ਲਿਆ, ਕਿਹੜੀਆਂ ਡਿਵੈਲਪਮੈਂਟਸ ਕਰਨੀਆਂ ਚਾਹੀਦੀਆਂ?
ਪਹਿਲਾਂ ਤੁਹਾਨੂੰ ਅੰਦਰੋਂ ਹੀ ਡਿਵੈਲਪਮੈਂਟ ਹੋਣੀ ਚਾਹੀਦੀ, ਜਿਵੇਂ ਤੁਹਾਡਾ ਸੈਲਫ ਮੋਟੀਵੇਸ਼ਨ ਹੋਣਾ ਚਾਹੀਦਾ ਕਿ ਐਟਲੀਸਟ ਅਗਰ ਤੁਸੀਂ ਇੱਕ ਵਾਰ ਫੇਲ ਹੋ ਗਏ, ਮਤਲਬ ਕਿਸੇ ਦਾ ਪਹਿਲੀ ਪਹਿਲੀ ਵਾਰ ਟਰਾਈ ਨਹੀਂ ਹੁੰਦਾ, ਤੁਸੀਂ ਇੱਕ ਵਾਰ ਫੇਲ ਹੋ ਗਏ, ਤੁਹਾਨੂੰ ਦੁਬਾਰਾ ਤੋਂ ਐਟਲੀਸਟ ਟਰਾਈ ਕਰਨਾ ਚਾਹੀਦਾ ਕਿ ਐਟਲੀਸਟ ਇੱਕ ਵਾਰ ਮੈਂ ਹੋਰ ਟਰਾਈ ਕਰ ਲਾਂ। ਇੱਦਾਂ ਨਹੀਂ ਵੀ ਤੁਸੀਂ ਇੱਕ ਵਾਰ ਫੇਲ ਹੋ ਗਏ ਤਾਂ ਤੁਹਾਡਾ ਚਾਂਸ ਖਤਮ ਹੋ ਚੁੱਕਾ ਵੀ ਮੈਂ ਹੁਣ ਕੀ ਕਰਾਂ ਇਹ ਤੋਂ ਬਾਅਦ, ਇੱਦਾਂ ਦਾ ਕੁਛ ਨਹੀਂ ਹੈ। ਬਾਕੀ ਤੁਸੀਂ ਟਰਾਈ ਕਰ ਸਕਦੇ ਹੋ ਵਾਰ ਵਾਰ।
ਅੱਛਾ, ਹਰ ਸਾਲ ਹੁੰਦਾ ਐਗਜ਼ਾਮ ਇਹ?
ਹਾਂਜੀ, ਇਹ ਇੱਕ ਸਾਲ ਵਿੱਚ ਦੋ ਵਾਰ ਹੁੰਦਾ, ਅਪ੍ਰੈਲ ਐਂਡ ਸਤੰਬਰ।
ਕਦੋਂ ਕੁ ਹੁੰਦਾ? ਕਦੋਂ ਕਦੋਂ? ਇਹ ਜਦੋਂ ਆਨਲਾਈਨ ਆਪਾਂ ਦੂਜੇ ਟੈਸਟ ਚੈੱਕ ਕਰਦੇ ਹਾਂ, ਐਗਜ਼ਾਮ ਚੈੱਕ ਕਰਦੇ ਹਾਂ, ਇਹ ਕਿੱਥੇ ਜਾ ਕੇ ਚੈੱਕ ਕਰਨਾ ਚਾਹੀਦਾ ਬੱਚੇ ਜੇ ਦੇਣ?
ਇਹ ਔਨਲਾਈਨ ਚੈੱਕ ਹੋ ਜਾਂਦਾ, ਤੁਸੀਂ ਐਜ਼ ਆ ਔਨਲਾਈਨ ਚੈੱਕ ਕਰੋਗੇ NDA examination ਕਿਸੇ ਵੀ ਈਅਰ ਦਾ, ਤੁਹਾਨੂੰ ਪਤਾ ਚੱਲਦਾ ਵੀ ਡੇਟ ਕਿਹੜੀ ਉੱਦਣ ਦੀ। ਉਦੋਂ ਬਾਅਦ ਤੁਸੀਂ ਉਹਨੂੰ ਅਪਲਾਈ ਕਰ ਸਕਦੇ ਹੋ, ਔਨਲਾਈਨ ਅਪਲਾਈ ਫਾਰਮ ਹੁੰਦਾ, ਜੁਆਇਨ ਇੰਡੀਅਨ ਆਰਮੀ ਕਰਕੇ ਇੱਕ ਵੈਬਸਾਈਟ ਆ, ਉਹਦੇ ਵਿੱਚ ਤੁਸੀਂ ਆਪਣਾ ਰਜਿਸਟ੍ਰੇਸ਼ਨ ਕਰੋ, ਉੱਦਾਂ ਤੁਹਾਡੇ ਔਨਲਾਈਨ ਤੁਸੀਂ ਐਗਜ਼ਾਮ ਨੂੰ ਭਰ ਸਕਦੇ ਹੋ।
ਤੁਹਾਡੀ ਜਿਹੜੀ ਐਜੂਕੇਸ਼ਨ ਰਹੀ ਹੈ +2 ਤੱਕ ਕਿੱਥੋਂ ਦੀ ਰਹੀ ਹੈ?
ਮੈਂ ਬਾਬਾ ਗਾਂਧਾ ਸਕੂਲ ਪਬਲਿਕ ਸਕੂਲ ਭਦੌੜ, ਇੱਥੇ ਇੱਕ ਸਕੂਲ ਹੈ, ਉੱਥੋਂ ਤੋਂ ਹੀ ਮੈਂ 12th non medical ਤੱਕ ਕੀਤੀ। ਉਹ ਤੋਂ ਬਾਅਦ ਸਿੱਧਾ ਫਿਰ ਮੈਂ NDA ਚਲਾ ਗਿਆ।
ਅੱਜ ਅਫਸਰ ਬਣ ਕੇ ਕਿਵੇਂ ਲੱਗਦਾ?
ਅੱਜ ਬਹੁਤ ਮਤਲਬ ਐਜ਼ ਅ ਪ੍ਰਾਊਡ ਫੀਲ ਹੋ ਰਿਹਾ ਆਪਣੇ ਵਾਸਤੇ ਵੀ, ਪੇਰੈਂਟਸ ਵਾਸਤੇ ਵੀ ਬਹੁਤ ਪ੍ਰਾਊਡ ਦੀ ਗੱਲ ਹੈ ਅਤੇ ਵਿਲੇਜ ਵਾਸਤੇ ਬਹੁਤ ਪ੍ਰਾਊਡ ਦੀ ਗੱਲ ਹੈ। ਇੱਕ ਛੋਟੇ ਜਿਹੇ ਵਿਲੇਜ ਤੋਂ ਮਤਲਬ ਇੱਕ ਆਰਮੀ ਆਫਿਸਰ ਐਜ਼ ਤੁਸੀਂ ਕਮਿਸ਼ਨ ਹੋਏ।
ਪਹਿਲੇ ਹੋ ਪਿੰਡ ਚੋਂ?
ਨਹੀਂ, ਇੱਕ ਪਿੰਡ ਵਿੱਚ ਹੋਰ ਵੀ ਸੀ ਇੱਕ ਪਹਿਲਾਂ, ਮੇਰੇ ਮਤਲਬ ਕਜ਼ਨ ਹੀ ਨੇ ਉਹ ਵੀ, ਉਹ ਹੁਣ ਲੈਫਟੀਨੈਂਟ ਕਰਨਲ ਨੇ ਉਹ, ਅਤੇ ਉਹਨਾਂ ਨੇ ਵੀ ਥੋੜ੍ਹਾ ਮੋਟੀਵੇਸ਼ਨ ਦਿੱਤਾ ਸੀਗਾ ਤੁਹਾਨੂੰ।
ਅਲਕੜੇ ਪਿੰਡ ਚੋਂ ਮੈਨੂੰ ਲੱਗਦਾ ਕੋਈ ਸਿਵਲ ਸਰਵੈਂਟ ਵੀ ਹੈਗਾ ਪਹਿਲਾਂ, IPS ਨੇ।
ਹਾਂਜੀ, ਇੱਕ IPS ਵੀ ਨੇ। ਹਾਂਜੀ,
ਕੀ ਗੱਲ ਹੋ ਗਈ, ਛੋਟੇ ਜਿਹੇ ਪਿੰਡ ਨੂੰ ਕਿਵੇਂ ਜਾਗ ਲੱਗ ਗਿਆ?
ਬਸ ਜੀ ਉਹ ਤਾਂ ਹੁਣ ਕਿਰਪਾ ਜੀ ਮਾਲਕ ਦੀ ਕਿ ਤੁਸੀਂ ਇੰਨਾ ਛੋਟੇ ਜਿਹੇ ਪਿੰਡ ਤੋਂ ਵੱਡੇ ਵੱਡੇ ਤੁਸੀਂ ਐਜ਼ ਆ ਨਾਮ ਕਮਾ ਰਹੇ ਹੋ।
ਕਿਆ ਬਾਤ ਹੈ। ਅੱਛਾ, ਅੱਜ ਜਦੋਂ ਬਣ ਗਏ ਹੋ, ਅੱਜ ਆਪਦੇ ਪਿੰਡ ਪ੍ਰਤੀ, ਆਪਦੇ ਮਾਪੇ, ਤੁਹਾਡੇ ਦਾਦਾ ਜੀ ਦੇਸ਼ ਦੀ ਸੇਵਾ ਕਰਕੇ ਆਏ ਪਹਿਲਾਂ, ਵਿਦੇਸ਼ 'ਚ ਵੀ ਤੁਹਾਡਾ ਹੁਣ ਲਿੰਕ ਹੈਗਾ, ਅੱਜ ਕਿਵੇਂ ਮਹਿਸੂਸ ਕਰ ਰਹੇ ਹੋ?
ਬਾਹਰੋਂ ਵੀ ਹੁਣ ਤੁਹਾਨੂੰ ਬਹੁਤ ਸਾਰੇ ਵਧੀਆ ਕੰਪਲੀਮੈਂਟ ਆਉਂਦੇ ਨੇ ਕਿ ਤੁਹਾਨੂੰ ਪ੍ਰਾਊਡ ਹੋ ਰਿਹਾ ਤੁਹਾਡੇ 'ਤੇ, ਵਧੀਆ ਤੁਸੀਂ ਐਟਲੀਸਟ ਡਿਫਰੈਂਟ ਟਰਾਈ ਕੀਤਾ ਪੂਰੀ ਮਤਲਬ ਪੰਜਾਬ ਦੇ ਯੂਥ ਵੱਲੋਂ, ਅਤੇ ਬਹੁਤ ਮਤਲਬ ਵੱਡੇ ਮੌਕੇ ਪੱਧਰ ਦੀ ਗੱਲ ਹੈਗੀ।
ਚੰਗੀ ਗੱਲ ਹੈ। ਤੇ ਨਾਲ ਦੇ ਜਿਹੜੇ ਹਾਣੀ ਹੈ ਤੁਹਾਡੇ ਜਾਂ ਛੋਟੇ ਆ, ਕੀ ਕਹਿਣਾ ਚਾਹੋਗੇ ਵੀ ਕਿਵੇਂ ਕਰਨਾ ਚਾਹੀਦਾ ਹੈ, ਹੌਸਲਾ ਨਹੀਂ ਹਾਰਨਾ ਚਾਹੀਦਾ, ਜਿਵੇਂ ਤੁਸੀਂ ਅਫਸਰ ਬਣ ਗਏ ਹੋ ਤੇ ਅਫਸਰ ਬਣਨ ਲਈ ਉਹਨਾਂ ਨੂੰ ਕੀ ਸੁਨੇਹਾ ਦਿਓਗੇ?
ਮਤਲਬ ਡਿਫੀਕਲਟੀਜ਼ ਹਰ ਨੂੰ ਆਉਂਦੀਆਂ ਨੇ, ਐਵਰੀ ਸਟੇਜ 'ਤੇ ਤੁਹਾਨੂੰ ਡਿਫੀਕਲਟੀ ਆਊਗੀ, ਬਟ ਤੁਸੀਂ ਇੱਦਾਂ ਨਹੀਂ ਕਿ ਨਿਰਾਸ਼ ਹੋ ਕੇ ਮਤਲਬ ਉੱਥੇ ਬੈਠ ਜਾਓ, ਤੁਸੀਂ ਬੈਕ ਫੋਰਵਰਡ ਕਰ ਜਾਓ, ਤੁਹਾਨੂੰ ਅੱਗੇ ਵਧਣਾ ਚਾਹੀਦਾ। ਮੈਂ ਆਪਣੀ ਟ੍ਰੇਨਿੰਗ ਕੀਤੀ 3 ਸਾਲ ਪੂਨੇ, 1 ਸਾਲ ਦੇਹਰਾਦੂਨ। ਬਹੁਤ ਸਾਰੀ ਡਿਫੀਕਲਟੀਆਂ ਆਉਂਦੀਆਂ ਨੇ, ਓਬਵੀਅਸਲੀ ਆਉਣਗੀਆਂ ਤੁਹਾਡੇ ਸਾਹਮਣੇ, ਬਟ ਤੁਹਾਨੂੰ ਉਹਨਾਂ ਨੂੰ ਐਜ਼ ਆ ਖੁਦ ਹੀ ਅੰਦਰ ਸੈਲਫ ਮੋਟੀਵੇਸ਼ਨ ਨਾਲ ਤੁਹਾਨੂੰ ਉਹਨਾਂ ਨੂੰ ਫੇਸ ਕਰਨਾ ਚਾਹੀਦਾ।
ਹੁਣ ਤੁਹਾਡੀ ਟ੍ਰੇਨਿੰਗ ਪੂਰੀ ਹੋ ਚੁੱਕੀ ਹੈ?
ਹਾਂਜੀ, ਟ੍ਰੇਨਿੰਗ ਪੂਰੀ ਹੋ ਚੁੱਕੀ ਹੈ।
ਹੁਣ ਤੁਸੀਂ ਐਜ਼ ਏ ਲੈਫਟੀਨੈਂਟ ਜੁਆਇਨ ਕਰੋ?
ਹਾਂਜੀ, ਜੁਆਇਨ ਕਰੂੰਗਾ।
ਜਦੋਂ ਤੁਸੀਂ ਇੱਥੋਂ ਗਏ, ਟੈਸਟ ਪਾਸ ਕਰਕੇ ਟ੍ਰੇਨਿੰਗ ਚੋਂ ਵਾਪਸ ਆਏ ਹੋ, ਕੀ ਚੇਂਜ ਆ ਆਪਦੇ ਆਪ 'ਚ?
ਘਰ ਵਾਲੇ ਵੀ ਥੋੜ੍ਹਾ ਮਤਲਬ ਕਹਿੰਦੇ ਨੇ ਵੀ ਤੂੰ ਜ਼ਿਆਦਾ ਮਤਲਬ ਥੋੜ੍ਹਾ ਸ਼ਾਂਤ ਸ਼ਾਂਤ ਰਹਿਣ ਲੱਗ ਗਿਆ, ਤੂੰ ਖੁਦ ਹੀ ਮਤਲਬ ਸੈਲਫ ਇੰਟਰੋਸਪੈਕਟ ਕਰਨ ਲੱਗ ਗਿਆ ਖੁਦ ਨੂੰ। ਬਹੁਤ ਸਾਰੀਆਂ ਸੈਲਫ ਇੰਟਰੋਸਪੈਕਸ਼ਨ ਹੁੰਦੀਆਂ ਨੇ ਤੁਹਾਡੀ ਪਰਸਨਲ।
ਡਿਸਪਲਿਨ ਬਹੁਤ?
ਹਾਂਜੀ, ਡਿਸਪਲਿਨ ਓਬਵੀਅਸਲੀ ਵੱਧਦਾ, ਟਾਈਮ ਪੰਚੁਅਲਿਟੀ ਬਹੁਤ ਜ਼ਿਆਦਾ ਵੱਧ ਜਾਂਦੀ ਤੁਹਾਡੀ। ਮਤਲਬ ਤੁਸੀਂ different different phases of life 'ਤੇ ਤੁਸੀਂ ਮਤਲਬ ਚੱਲ ਰਹੇ ਹੋ, ਤੁਹਾਨੂੰ ਬਹੁਤ ਸਾਰੇ ਚੀਜ਼ਾਂ ਦਾ ਪਤਾ ਲੱਗਦਾ, ਬਹੁਤ ਨੌਲੇਜ ਆਉਂਦੀ ਤੁਹਾਨੂੰ ਬਾਹਰ ਜਾ ਕੇ। ਇੱਦਾਂ ਨਹੀਂ ਤੁਸੀਂ ਸਿਰਫ ਬਾਹਰ ਹੀ ਜਾਣਾ ਆਪਣੇ ਤੋਂ 12th ਤੋਂ ਬਾਅਦ ਬਹੁਤ ਸਾਰੀ ਓਪਰਚੁਨਿਟੀਜ਼ ਨੇ, IAS, IPS, ਜਿਵੇਂ ਤੁਹਾਨੂੰ ਪਤਾ, JEE mains ਕਰ ਸਕਦੇ ਹੋ, ਨੀਟ ਕਰ ਸਕਦੇ ਹੋ, ਬਹੁਤ ਸਾਰੀ ਓਪਰਚੁਨਿਟੀਜ਼ ਨੇ ਕਿ ਯੂਥ ਨੂੰ ਉੱਧਰ ਵਧਣਾ ਚਾਹੀਦਾ, ਨਾ ਕਿ ਸਿਰਫ ਬਾਹਰ ਹੀ ਜਾਣਾ ਚਾਹੀਦਾ।
ਖੇਤਾਂ ਚੋਂ ਉੱਠ ਕੇ ਗਏ ਹੋ, ਅੱਜ ਅਫਸਰ ਬਣੇ ਹੋ, ਅਹਿਸਾਸ ਕਿਵੇਂ ਦੇ ਹੈ, ਫਰਕ ਕੀ ਲੱਗਦਾ ਹੈ?
ਫਰਕ ਤਾਂ ਬਹੁਤ ਸਾਰਾ, ਇੱਕ ਤਾਂ ਫਰਕ ਲੱਗਦਾ ਮਤਲਬ ਲਾਈਫ ਸਟਾਈਲ ਦਾ ਬਹੁਤ ਜ਼ਿਆਦਾ ਫਰਕ ਪੈ ਜਾਂਦਾ। ਦੂਜਾ ਫਰਕ ਪੈ ਜਾਂਦਾ ਤੁਹਾਡੀ ਬੈਠਣੀ ਉੱਠਣੀ ਦਾ, ਤੁਹਾਡੀ ਬੋਲੀ ਭਾਸ਼ਾ, ਤੁਸੀਂ ਉਸ ਹਿਸਾਬ ਨਾਲ ਵਰਤਾਵ ਕਰਨ ਲੱਗ ਜਾਂਦੇ ਹੋ ਦੂਜੇ ਨਾਲ।
ਬਹੁਤ ਚੰਗਾ ਲੱਗਿਆ। ਅਸੀਂ ਮਾਣ ਮਹਿਸੂਸ ਕਰਦੇ ਹਾਂ, ਮੇਰਾ ਗੁਆਂਢੀ ਪਿੰਡ ਹੈ, ਤੁਸੀਂ ਅਫਸਰ ਬਣੇ ਹੋ।
ਹਾਂਜੀ,
ਅਸੀਂ ਉਮੀਦ ਕਰਦੇ ਹਾਂ ਕਿ ਤੁਹਾਡੇ ਮਗਰ ਵੀ ਪੈੜਾਂ 'ਚ ਪੈਰ ਧਰ ਕੇ ਹੋਰ ਨੌਜਵਾਨ ਆਉਣ। ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ। Thank you time ਦੇਣ ਲਈ।
thank you.
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।